ਆ ਇਲੈਕਸ਼ਨੇ ਬੜੇ ਟੇਡੇ ਢੇਡੇ ਢੰਗ ਨਾਲ ਚੱਲ ਰਹੇ ਨੇ ਦੇਖੋ ਜਿਹੜੀ ਭਾਜਪਾ ਤੇ ਅਕਾਲੀ ਹੈ ਇੱਕੋ ਨੇ ਕਾਂਗਰਸ ਤੇ ਆਮ ਆਦਮੀ ਦਾ ਆਪਾਂ ਨੂੰ ਪਤਾ ਕਿ ਸਾਰੇ ਇੰਡੀਆ ਚ ਘੱਟ ਚੋੜਾ ਪੰਜਾਬ ਚ ਡਰਾਮੇ ਕਰ ਰਹੇ ਨੇ ਤੇ ਆਮ ਹੈ ਜਿਹੜੀ ਸੌਰੀ ਜਿਹੜੀ ਅਕਾਲੀ ਪਾਰਟੀ ਹੈ ਤੇ ਭਾਜਪਾ ਪੰਜਾਬ ਦੇ ਕਈ ਸੈਂਟਰਾਂ ਦੇ ਵਿੱਚ ਇਹਨਾਂ ਨੇ ਬਾਅਦ ਤੱਕ ਜਾ ਕੇ ਐਂਡ ਤੇ ਜਾ ਕੇ ਇੱਕ ਦਿਨ ਪਹਿਲਾਂ ਕਹਿੰਦੇ ਨੇ ਭਰਾਣਾ ਦੂਜੇ ਨੂੰ ਵੋਟ ਪਾਓ ਹੁਣ ਜਿਹੜਾ ਇੱਥੋਂ ਦਾ ਭਾਜਪਾ ਦਾ ਲੀਡਰ ਹੈ ਜਿਹਨੂੰ ਪਤਾ ਹੈ ਕਿ ਮੇਰੇ ਕੋਲ ਇਕੱਲੇ ਸ਼ਹਿਰੀ ਵੋਟ ਉਹਨਾਂ ਕੋਲ ਪਿੰਡੂ ਵੋਟ ਹੈ ਐਂਡ ਤੇ ਜਾ ਕੇ ਇਹਨਾਂ ਨੇ ਦੇਖਿਆ ਕਿ ਅਕਾਲੀ ਦਲ ਦੀ ਮੋਟ ਮਾੜੀ ਮੋੜ ਰਹੀ ਹੈ ਇਹ ਅਕਾਲੀ ਦਲ ਨੂੰ ਸਪੋਰਟ ਕਰਨਗੇ ਜਾਂ ਅਕਾਲੀ ਦਲ ਦਾ ਜਿਹੜਾ ਉਹ ਭਾਜਪਾ ਨੂੰ ਸਪੋਰਟ ਕਰੇ ਜਿਵੇਂ ਹੁਣੇ ਦੱਸਿਆ ਪੀਤ ਸਾਹਿਬ ਨੇ ਜਿਹੜੇ ਇਲੈਕਸ਼ਨਾਂ ਬਾਰੇ ਤਾਂ ਇਲੈਕਸ਼ਨੇ ਬੜੇ ਟੇਡੇ ਢੰਗ ਨਾਲ ਚੱਲ ਰਹੇ ਨੇ ਦੇਖੋ ਜਿਹੜੀ ਭਾਜਪਾ ਤੇ ਅਕਾਲੀ ਹੈ ਇਕੋ ਨੇ ਕਾਂਗਰਸ ਤੇ ਆਮ ਆਦਮੀ ਦਾ ਆਪਾਂ ਨੂੰ ਪਤਾ ਕਿ ਸਾਰੇ ਇੰਡੀਆ 'ਚ ਘੱਟ ਚੋੜਾ ਪੰਜਾਬ 'ਚ ਡਰਾਮੇ ਕਰ ਰਹੇ ਨੇ ਤੇ ਆਮ ਜਿਹੜੀ ਸੌਰੀ ਜਿਹੜੀ ਅਕਾਲੀ ਪਾਰਟੀ ਹੈ ਤੇ ਭਾਜਪਾ ਪੰਜਾਬ ਦੇ ਕਈ ਸੈਂਟਰਾਂ ਦੇ ਵਿੱਚ ਇਹਨਾਂ ਨੇ ਬਾਅਦ ਤੱਕ ਜਾ ਕੇ ਐਂਡ ਤੇ ਜਾ ਕੇ ਇੱਕ ਦਿਨ ਪਹਿਲਾਂ ਕਹਿ ਦੇਣਾ ਭਰਾਵਾ ਦੂਜੇ ਨੂੰ ਵੋਟ ਪਾਓ ਹੁਣ ਜਿਹੜਾ ਇੱਥੋਂ ਦਾ ਭਾਜਪਾ ਦਾ ਲੀਡਰ ਹੈ ਜਿਹਨੂੰ ਪਤਾ ਹੈ ਕਿ ਮੇਰੇ ਕੋਲ ਇਕੱਲੇ ਸ਼ਹਿਰੀ ਵੋਟ ਹੈ ਉਹਦੇ ਕੋਲ ਪਿੰਡੂ ਵੋਟ ਹੈ ਐਂਡ ਤੇ ਜਾ ਕੇ ਇਹਨਾਂ ਨੇ ਦੇਖਿਆ ਕਿ ਅਕਾਲੀ ਦਲ ਦੀ ਵੋਟ ਮਾੜੀ-ਮੋੜੀ ਗਈ ਹੈ ਇਹ ਅਕਾਲੀ ਦਲ ਨੂੰ ਸਪੋਰਟ ਕਰਨਗੇ ਜਾਂ ਅਕਾਲੀ ਦਲ ਦਾ ਜਿਹੜਾ ਉਹ ਭਾਜਪਾ ਨੂੰ ਸਪੋਰਟ ਕਰੇਗਾ ਹੁਣ ਆਪਾਂ ਇਕੱਲੇ ਇੱਕ ਕੈਂਡੀਡੇਟ ਇਹੋ ਜਿਹੇ ਆ ਜਿਹਦਾ ਆਪਣਾ ਸਾਰਿਆਂ ਨਾਲ ਹੀ ਟੱਕਰ ਆ ਆਪਾਂ ਇਹ ਨਹੀਂ ਸੋਚਣਾ ਕਿ ਅਰਚਲ ਦੋ ਵੋਟਾਂ ਪਾਦ ਗਿਆ ਇੱਕ ਰਹਿ ਗਈ ਘਰ ਪੈ ਗਈ ਵੋਟ ਨਹੀਂ ਆਹ ਕੰਮ ਨਹੀਂ ਹੋਣਾ ਜੇ ਆਪਾਂ ਇਹ ਕਰ ਗਏ ਤਾਂ ਸਮਝੋ ਦੋ ਗਰੁੱਪ ਇਕੱਠੇ ਨੇ ਅਸੀਂ ਇਕੱਲੇ ਦੂਜੇ ਬੰਨੇ ਦੋ ਗਰੁੱਪ ਨੇ ਇੱਕ ਗਰੁੱਪ ਉਹਨਾਂ ਦਾ ਇਕੱਠਾ ਇੱਕ ਉਹਨਾਂ ਦਾ ਇਕੱਠਾ ਹੈ ਅਸੀਂ ਸੋ ਮੇਰੀ ਬੇਨਤੀ ਹੈ ਕਿ ਇੱਕ ਤਰੀਕ ਨੂੰ ਆਪਾਂ ਜਿਹੜਾ ਹਰ ਬੰਦੇ ਨੇ ਵੋਟ ਪਾਉਣੀ ਹੈ ਇਹਨਾਂ ਨੇ ਤੁਹਾਨੂੰ ਘਬਰਾਹ ਵੀ ਕਰਨਾ ਹੈ ਚਾਰਾਂ ਪੰਜਾਂ ਦਿਨਾਂ ਚ ਬਹੁਤ ਵੀਡੀਓ ਦੇਣ ਗਿਆ ਇਹੋ ਜਿਹਾਂ ਜਿਹੜੀਆਂ ਅਗੇਂਸਟ ਬੋਲਣਗੇ ਚਾਰ ਸਟੇਟ ਆਪਦੇ ਬੰਦੇ ਖੜੇ ਕਰੇਗੀ ਜਿਵੇਂ ਮੈਂ ਸਵੇਰੀ ਵੇਖੀ ਜਾਂਦਾ ਜਿਵੇਂ ਭਾਈ ਸਾਹਿਬ ਬਾਹਰ ਬੋਲ ਰਹੇ ਸੀ ਯਾਰ ਇਹ ਬੰਦੇ 15 ਦਿਨ ਪਹਿਲਾਂ ਕਿੱਥੇ ਸੀ 2 ਮਹੀਨੇ ਪਹਿਲਾਂ ਕਿੱਥੇ ਸੀ ਜਦੋਂ ਮੋਰਚਾ ਲੱਗਦਾ ਹੈ ਇਹ ਆਦਮੀ ਫੇਵਰਟ ਬੋਲਦੇ ਜਦੋਂ ਇਲੈਕਸ਼ਨ ਲੜਦੇ ਆ ਇਹ ਆਦਮੀ ਕੋਡਾ ਜੋ ਬਾਹਰ ਆ ਗਏ ਨੇ ਸੋ ਇਹਨਾਂ ਨੂੰ ਇਹਦਾ ਸੋਚੋ ਕਿ ਪਹਿਰਾਵਾ ਨਾ ਵੇਖਿਆ ਜੀ ਕਿ ਇਹ ਪਹਿਰਾਵਾ ਜਥੇਦਾਰ ਵਾਲਾ ਹੈ ਜਾਂ ਪਹਿਰਾਵਾ ਦੂਜਾ ਹੈ ਇਹਨਾਂ ਦੇ ਮਗਰ ਹਕੂਮਤ ਬੋਲਦੀ ਹੈ ਤਾਕੂ ਮੋਟਰ ਨੂੰ ਡਾਰਕ ਇੱਕੋ ਹੀ ਹੈ ਕਿ ਇਹ ਚਿਹਰਾ ਜਿਹੜਾ ਇਹ ਪਾਰਲੀਮੈਂਟ 'ਚ ਨਹੀਂ ਜਾਣਾ ਚਾਹੀਦਾ ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਆ ਪਹਿਰਾਵੇ ਆ ਚਿਹਰਾ ਉਹਨਾਂ ਨੂੰ ਸੈਕਟਰ ਨੂੰ ਚੰਗਾ ਨਹੀਂ ਲੱਗਦਾ ਮੈਂ ਅੱਗੇ ਵੀ ਕਹਿ ਕੇ ਏਟਿਆ ਅੱਜ ਤਿੱਕਰ ਉਹਨਾਂ ਨੇ ਪੱਗ ਵਾਲਾ ਬੰਦਾ ਕਿਤੇ ਵੀ ਉਹਨਾਂ ਨੇ ਭਗਤ ਸਿੰਘ ਨੂੰ ਵੀ ਹੈਲਮਟ ਚ ਬਖਾਇਆ ਹੈ ਉਹਨਾਂ ਨੇ ਕਿਤੇ ਵੀ 에어ਪੋਰਟ ਤੇ ਪੱਗ ਨਹੀਂ ਪਾਜਾਂਦੇ ਉਹਨਾਂ ਨੂੰ ਦੱਸਣ ਨੂੰ ਜੀ ਨਹੀਂ ਕਰਦਾ ਵਰਡ ਦੇ ਵਿੱਚ ਕਿ ਪੱਗ ਦੀ ਕੀ ਦੇ ਸੋ ਹਮੇਸ਼ਾ ਉਹ ਪੱਗ ਨੂੰ ਨਫ਼ਰਤ ਕਰਦੇ ਨੇ ਜੇ ਕੱਲੀ ਸਾਡੇ ਦੀ ਪੱਗ ਨੂੰ ਨਫ਼ਰਤ ਕਰਦੇ ਨੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਹਿਰਾਵੇ ਨੂੰ ਕਿਵੇਂ ਬਰਦਾਸ਼ਤ ਕਰਨਗੇ ਸੋ ਇਸ ਪਹਿਰਾਵੇ ਨੂੰ ਪਹਚਾਉਣ ਦੇ ਉੱਪਰ ਪਾਰਲੀਮੈਂਟ ਚ ਪਹਚਾਉਣ ਦੇ ਲਈ ਆਪਣੇ ਕੋਲ ਹੁਣ ਚਾਰ ਤੇ ਇਹ ਆਪਾਂ ਨੂੰ ਹਰ ਬੰਦੇ ਨੂੰ ਹਰ ਪਿੰਡ ਨੂੰ ਆਪਣੇ ਆਪ ਸੋਚਣਾ ਪੈਣਾ ਹੈ ਉਹ ਜੋ ਮਰਜੀ ਬਕਵਾਸ ਕਰਨ ਆਪਾਂ ਉਹਨਾਂ ਦੇ ਮਗਰ ਨਹੀਂ ਲੱਗਣਾ ਉਹ ਇਹਨਾਂ ਨੇ ਨਸ਼ਾ ਵੀ ਵਰਤਉਣਾ ਹੈ ਉਹਨਾਂ ਨੇ ਥ੍ਰੈਟ ਵੀ ਕਰਨਾ ਹੈ ਉਹਨਾਂ ਨੇ ਪਰਚੇ ਦਰਜ ਕਰਨ ਦੀਆਂ ਧਮਕੀਆਂ ਜਿਹੜੀਆਂ ਨੇ ਕੱਖ ਨਹੀਂ ਹੁੰਦਾ ਇੱਕ ਪਿਛਲੇ ਪਿੰਡ ਮੈਨੂੰ ਪਤਾ ਲੱਗਿਆ ਆਮ ਆਦਮੀ ਦਾ ਇੱਕ ਜਿਹੜਾ ਉਹਨਾਂ ਦਾ ਵਿਧਾਇਕ ਹੈ ਜਮਨਿਸਟਰਾਕਟਰ ਗੁਰਸਖਦੇ ਬੰਦੇ ਦੀ ਨੇ ਸਰਟੀਫਾਈ ਕੀਤੀ ਹੈ ਸਰ ਮਾਰਕਟ ਦੀ ਕੀਤੀ ਹੈ ਪਰ ਇਹ ਹਕੂਮਤ ਸਦਾ ਨਹੀਂ ਰਹਿੰਦੀ ਹੁੰਦੀ ਤੇ ਥੋੜਾ ਸਮਾਂ ਹੀ ਹੈ ਬੜਾ ਜਿਆਦਾ ਸਮਾਂ ਨਹੀਂ ਸੋ ਮੇਰੀ ਬੇਨਤੀ ਹੈ ਇੱਕ ਤਰੀਕ ਨੂੰ ਆਪਾਂ ਜਿਹੜਾ ਹੈ ਬੜੇ ਲਗਨ ਦੇ ਨਾਲ ਤੇ ਬੜੇ ਧਿਆਨ ਦੇ ਨਾਲ ਜਿਹੜੀ ਆਪਾਂ ਵੋਟ ਹੈ ਉਹ ਆਪਾਂ ਪਾਉਣੀ ਹੈ ਇਹਨਾਂ ਮੈਂ ਕਹਿੰਦਾ ਸਾਰਿਆਂ ਦਾ ਧੰਨਵਾਦ ਕਰਦਾ ਵੈਲਕਮ ਸਾਰਾ ਸਾਰਾ ਇਲੈਕਸ਼ਨੇ ਬੜੇ ਟੇਡੇ ਢੰਗ ਨਾਲ ਚੱਲ ਰਹੇ ਨੇ ਜੇ ਕੋ ਜਿਹੜੀ ਭਾਜਪਾ ਤੇ ਅਕਾਲੀ ਹੈ ਇਕੋ ਨੇ ਕਾਂਗਰਸ ਤੇ ਆਮ ਆਦਮੀ ਦਾ ਆਪਾਂ ਨੂੰ ਪਤਾ ਕਿ ਸਾਰੇ ਇੰਡੀਆ ਚ ਘੱਟ ਚੋੜਾ ਪੰਜਾਬ ਚ ਡਰਾਮੇ ਕਰ ਰਹੇ ਨੇ ਤੇ ਆਮ ਜਿਹੜੀ ਸੌਰੀ ਜਿਹੜੀ ਅਕਾਲੀ ਪਾਰਟੀ ਹੈ ਤੇ ਭਾਜਪਾ ਪੰਜਾਬ ਦੇ ਕਈ ਸੈਂਟਰਾਂ ਦੇ ਵਿੱਚ ਇਹਨਾਂ ਨੇ ਬਾਅਦ ਤੱਕ ਜਾ ਕੇ ਐਂਡ ਤੇ ਜਾ ਕੇ ਇੱਕ ਦਿਨ ਪਹਿਲਾਂ ਕਹਿੰਦੇ ਨੇ ਭਰਾਵਾ ਦੂਜੇ ਨੂੰ ਵੋਟ ਪਾਓ ਹੁਣ ਜਿਹੜਾ ਇੱਥੋਂ ਦਾ ਭਾਜਪਾ ਦਾ ਲੀਡਰ ਹੈ ਜਿਹਨੂੰ ਪਤਾ ਹੈ ਕਿ ਮੇਰੇ ਕੋਲ ਇਕੱਲੇ ਸ਼ਹਿਰੀ ਵੋਟ ਹੈ ਉਹਦੇ ਕੋਲ ਪਿੰਡੂ ਵੋਟ ਹੈ ਐਂਡ ਤੇ ਜਾ ਕੇ ਇਹਨਾਂ ਨੇ ਦੇਖਿਆ ਕਿ ਅਕਾਲੀ ਦਲ ਦੀ ਮੋਟ ਮਾੜੀ ਮੋੜ ਰਹੀ ਹੈ ਇਹ ਅਕਾਲੀ ਦਲ ਨੂੰ ਸਪੋਰਟ ਕਰਨਗੇ ਜਾਂ ਅਕਾਲੀ ਦਲ ਜਿਹੜਾ ਉਹ ਭਾਜਪਾ ਨੂੰ ਸਪੋਰਟ ਕਰੇ ਜਿਵੇਂ ਹੁਣੇ ਦੱਸਿਆ ਪੀਰ ਸਾਹਿਬ ਨੇ ਜਿਹੜੇ ਇਲੈਕਸ਼ਨਾਂ ਬਾਰੇ ਤਾਂ ਇਲੈਕਸ਼ਨੇ ਬੜੇ ਟੇਡੇ ਢਾਗਰੇ ਚੱਲ ਰਹੇ ਨੇ ਦੇਖੋ ਜਿਹੜੀ ਭਾਜਪਾ ਤੇ ਅਕਾਲੀ ਹੈ ਇਕੋ ਨੇ ਕਾਂਗਰਸ ਤੇ ਆਮ ਆਦਮੀ ਦਾ ਆਪਾਂ ਨੂੰ ਪਤਾ ਕਿ ਸਾਰੇ ਇੰਡੀਆ 'ਚ ਘੱਟ ਚੋੜਾ ਪੰਜਾਬ 'ਚ ਡਰਾਮੇ ਕਰ ਰਹੇ ਨੇ ਤੇ ਆਮ ਜਿਹੜੀ ਸੌਰੀ ਜਿਹੜੀ ਅਕਾਲੀ ਪਾਰਟੀ ਹੈ ਤੇ ਭਾਜਪਾ ਪੰਜਾਬ ਦੇ ਕਈ ਸੈਂਟਰਾਂ ਦੇ ਵਿੱਚ ਇਹਨਾਂ ਨੇ ਬਾਅਦ ਤੱਕ ਜਾ ਕੇ ਐਂਡ ਤੇ ਜਾ ਕੇ ਇੱਕ ਦਿਨ ਪਹਿਲਾਂ ਕਹਿ ਦੇਣਾ ਭਰਾਣਾ ਦੂਜੇ ਨੂੰ ਵੋਟ ਪਾਓ ਹੁਣ ਜਿਹੜਾ ਇੱਥੋਂ ਦਾ ਭਾਜਪਾ ਦਾ ਲੀਡਰ ਹੈ ਜਿਹਨੂੰ ਪਤਾ ਹੈ ਕਿ ਮੇਰੇ ਕੋਲ ਤੁਹਾਡੀ ਸ਼ਹਿਰੀ ਵੋਟ ਹੈ ਉਹਦੇ ਕੋਲ ਪਿੰਡੂ ਵੋਟ ਹੈ ਐਂਡ ਤੇ ਜਾ ਕੇ ਇਹਨਾਂ ਨੇ ਦੇਖਿਆ ਕਿ ਅਕਾਲੀ ਦਲ ਦੀ ਵੋਟ ਮਾੜੀ-ਮੋੜੀ ਗਈ ਹੈ ਇਹ ਅਕਾਲੀ ਦਲ ਨੂੰ ਸਪੋਰਟ ਕਰਨਗੇ ਜਾਂ ਅਕਾਲੀ ਦਲ ਦਾ ਜਿਹੜਾ ਉਹ ਭਾਜਪਾ ਨੂੰ ਸਪੋਰਟ ਕਰੇ ਹੁਣ ਆਪਾਂ ਕੱਲੇ ਇੱਕ ਕੈਂਡੀਡੇਟ ਇਹੋ ਜਿਹੇ ਆ ਜਿਹਦਾ ਆਪਣਾ ਸਾਰਿਆਂ ਨਾਲ ਹੀ ਟੱਕਰ ਆ ਆਪਾਂ ਇਹ ਨਹੀਂ ਸੋਚਣਾ ਕਿ ਅਰ ਚਲ ਦੋ ਵੋਟਾਂ ਪਾਦ ਗਿਆ ਇੱਕ ਰਹਿ ਗਈ ਘਰ ਪੈ ਗਈ ਵੋਟ ਨਹੀਂ ਆਹ ਕੰਮ ਨਹੀਂ ਹੋਣਾ ਜੇ ਆਪਾਂ ਇਹ ਕਰ ਗਏ ਤਾਂ ਸਮਝੋ ਦੋ ਗਰੁੱਪ ਇਕੱਠੇ ਨੇ ਅਸੀਂ ਕਰ ਲੈ ਦੂਜੇ ਬੰਨੇ ਦੋ ਗਰੁੱਪ ਨੇ ਇੱਕ ਗਰੁੱਪ ਉਹਨਾਂ ਦਾ ਇਕੱਠਾ ਇੱਕ ਉਹਨਾਂ ਦਾ ਇਕੱਠਾ ਹੈ ਅਸੀਂ ਕਰ ਸੋ ਮੇਰੀ ਬੇਨਤੀ ਹੈ ਕਿ ਇੱਕ ਤਰੀਕ ਨੂੰ ਆਪਾਂ ਜਿਹੜਾ ਹਰ ਬੰਦੇ ਨੇ ਵੋਟ ਪਾਉਣੀ ਹੈ ਇਹਨਾਂ ਨੇ ਤੁਹਾਨੂੰ ਘਬਰਾਹ ਵੀ ਕਰਨਾ ਚਾਰਾਂ ਪੰਜਾਂ ਦਿਨਾਂ ਚ ਬਹੁਤ ਵੀਡੀਓ ਦੇਣ ਗਿਆ ਇਹੋ ਜਿਹੀਆਂ ਜਿਹੜੀਆਂ ਅਗੇਂਸਟ ਬੋਲਣਗੇ ਚਾਰ ਸਟੇਟ ਆਪਦੇ ਬੰਦੇ ਖੜੇ ਕਰੇਗੀ ਜਿਵੇਂ ਮੈਂ ਸਵੇਰੇ ਹੀ ਵੇਖੀ ਜਿੰਦਾ ਜਿਵੇਂ ਭਾਈ ਸਾਹਿਬ ਬਾਹਰੋਂ ਬੋਲ ਰਿਹਾ ਸੀ ਯਾਨੀ ਬੰਦੇ 15 ਰੁਪਏ ਕਿਥੇ ਦੋ ਮਹੀਨੇ ਪਹਿਲਾਂ ਕਿਥੇ ਸੀ ਜਦੋਂ ਮੋਰਚਾ ਲੱਗਦਾ ਹੈ ਇਹ ਆਦਮੀ ਫੇਵਰਚ ਬੋਲਦਾ ਜਦੋਂ ਇਲੈਕਸ਼ਨ ਲੜਦੇ ਆ ਇਹ ਆਦਮੀ ਕੋਡਾ ਜੋ ਬਾਹਰ ਆ ਗਏ ਨੇ ਸੋ ਇਹਨਾਂ ਨੂੰ ਇਹ ਨਾ ਸੋਚੋ ਕਿ ਪਹਰਾਵਾ ਨਾ ਵੇਖਿਆ ਜੀ ਕਿ ਇਹ ਪਹਰਾਵਾ ਜਥੇਦਾਰ ਵਾਲਾ ਹੈ ਜਾਂ ਪਹਰਾਵਾ ਦੂਜਾ ਹੈ ਇਹਨਾਂ ਦੇ ਮਗਰ ਹਕੂਮਤ ਬੋਲਦੀ ਹੈ ਹਕੂਮਤ ਨੂੰ ਡਰ ਇੱਕੋ ਹੀ ਹੈ ਕਿ ਇਹ ਚਿਹਰਾ ਜਿਹੜਾ ਇਹ ਪਾਰਲੀਮੈਂਟ 'ਚ ਨਹੀਂ ਜਾਣਾ ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਆਜ ਪਹਿਰਾਵੇ ਵਾਲਾ ਚਿਹਰਾ ਉਹਨਾਂ ਨੂੰ ਸੈਂਟਰ ਨੂੰ ਚੰਗਾ ਨਹੀਂ ਲੱਗਦਾ ਮੈਂ ਅੱਗੇ ਵੀ ਕਹਿ ਕੇ ਏਟਿਆ ਅੱਜ ਤਿੱਕਰ ਉਹਨਾਂ ਨੇ ਪੱਗ ਵਾਲਾ ਬੰਦਾ ਕਿਤੇ ਵੀ ਉਹਨਾਂ ਨੇ ਭਗਤ ਸਿੰਘ ਨੂੰ ਵੀ ਹੈਲਮਟ ਚ ਵਿਖਾਇਆ ਹੈ ਉਹਨਾਂ ਨੇ ਕਿਤੇ ਵੀ 에어ਪੋਰਟ ਤੇ ਪੱਗ ਨਹੀਂ ਖਾਈ ਜਾਂਦਾ ਉਹਨਾਂ ਨੂੰ ਦੱਸਣ ਨੂੰ ਜੀ ਨਹੀਂ ਕਰਦਾ ਵਰਡ ਦੇ ਵਿੱਚ ਕਿ ਪੱਗ ਦੀ ਕੀ ਦੇ ਸੋ ਹਮੇਸ਼ਾ ਉਹ ਪੱਗ ਨੂੰ ਨਫ਼ਰਤ ਕਰਦੇ ਨੇ ਜੇ ਕੱਲੀ ਸਾਡੇ ਦੀ ਪੱਗ ਨੂੰ ਨਫ਼ਰਤ ਕਰਦੇ ਨੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਹਿਰਾਵੇ ਨੂੰ ਕਿਵੇਂ ਬਰਦਾਸ਼ਤ ਕਰਨਗੇ ਸੋ ਇਸ ਪਹਿਰਾਵੇ ਨੂੰ ਪਹਚਾਉਣ ਦੇ ਉੱਪਰ ਪਾਰਲੀਮੈਂਟ ਵਿੱਚ ਪਹਚਾਉਣ ਦੇ ਲਈ ਆਪਣੇ ਕੋਲ ਹੁਣ ਚਾਰ ਤੇ ਇਹ ਆਪਾਂ ਨੂੰ ਹਰ ਬੰਦੇ ਨੂੰ ਹਰ ਪਿੰਡ ਨੂੰ ਆਪਣੇ ਆਪ ਸੋਚਣਾ ਪੈਣਾ ਉਹ ਜੋ ਮਰਜ਼ੀ ਬਕਵਾਸ ਕਰਨ ਆਪਾਂ ਉਹਨਾਂ ਦੇ ਮਗਰ ਨਹੀਂ ਲੱਗਣਾ ਉਹ ਇਹਨਾਂ ਨੇ ਨਸ਼ਾ ਵੀ ਵਰਤਣਾ ਹੈ ਉਹਨਾਂ ਨੇ ਥ੍ਰੈਟ ਵੀ ਕਰਨਾ ਹੈ ਉਹਨਾਂ ਨੇ ਪਰਚੇ ਦਰਜ ਕਰਨ ਦੀਆਂ ਧਮਕੀਆਂ ਜਿਹੜੀਆਂ ਨੇ ਕੱਖ ਨਹੀਂ ਹੁੰਦਾ ਇੱਕ ਪਿਛਲੇ ਪਿੰਡ ਮੈਨੂੰ ਪਤਾ ਲੱਗਿਆ ਆਮ ਆਦਮੀ ਦਾ ਜਿਹੜਾ ਇਹਨਾਂ ਦਾ ਵਿਧਾਇਕ ਹੈ ਜਾ ਮਿਸਟਰ ਆ ਉਹ ਗੁਰਸਖ ਦੇ ਬੰਦਿਆਂ ਨੇ ਸਰਟੀਫਾਈ ਕੀਤੀ ਹੈ ਸਰ ਮਾਰਕਟ ਵੀ ਕੀਤੀ ਹੈ ਪਰ ਇਹ ਹਕੂਮਤ ਸਦਾ ਨਹੀਂ ਰਹਿੰਦੀ ਹੁੰਦੀ ਤੇ ਥੋੜਾ ਸਮਾਂ ਹੀ ਹੈ ਬੜਾ ਜਿਆਦਾ ਸਮਾਂ ਨਹੀਂ ਸੋ ਮੇਰੀ ਬੇਨਤੀ ਹੈ ਇੱਕ ਤਰੀਕ ਨੂੰ ਆਪਾਂ ਜਿਹੜਾ ਹੈ ਬੜੇ ਲਗਨ ਦੇ ਨਾਲ ਤੇ ਬੜੇ ਧਿਆਨ ਦੇ ਨਾਲ ਜਿਹੜੀ ਆਪਾਂ ਵੋਟ ਹੈ ਉਹ ਆਪਾਂ ਪਾਉਣੀ ਹੈ ਇਹਨਾਂ ਮੈਂ ਕਹਿੰਦਾ ਸਾਰਿਆਂ ਦਾ ਧੰਨਵਾਦ ਕਰਦਾ ਵੈਲਕਮ ਸਾਰਿਆਂ ਦਾ ਇਲੈਕਸ਼ਨੇ ਬੜੇ ਟੇਡੇ ਢੰਗ ਨਾਲ ਚੱਲ ਰਹੇ ਨੇ ਜੇ ਕੋ ਜਿਹੜੀ ਭਾਜਪਾ ਤੇ ਅਕਾਲੀ ਹੈ ਇੱਕੋ ਨੇ ਕਾਂਗਰਸ ਤੇ ਆਮ ਆਦਮੀ ਦਾ ਆਪਾਂ ਨੂੰ ਪਤਾ ਕਿ ਸਾਰੇ ਇੰਡੀਆ ਚ ਘੱਟ ਚੋੜਾ ਪੰਜਾਬ ਚ ਡਰਾਮੇ ਕਰ ਰਹੇ ਨੇ ਤੇ ਆਮ ਜਿਹੜੀ ਸੌਰੀ ਜਿਹੜੀ ਅਕਾਲੀ ਪਾਰਟੀ ਹੈ ਤੇ ਭਾਜਪਾ ਪੰਜਾਬ ਦੇ ਕਈ ਸੈਂਟਰਾਂ ਦੇ ਵਿੱਚ ਇਹਨਾਂ ਨੇ ਬਾਅਦ ਚ ਜਾ ਕੇ ਐਂਡ ਤੇ ਜਾ ਕੇ ਇੱਕ ਦਿਨ ਪਹਿਲਾਂ ਕਹਿ ਦੇਣਾ ਭਰਾਣਾ ਦੂਜੇ ਨੂੰ ਵੋਟ ਪਾਓ ਹੁਣ ਜਿਹੜਾ ਇੱਥੋਂ ਦਾ ਭਾਜਪਾ ਦਾ ਲੀਡਰ ਹੈ ਜਿਹਨੂੰ ਪਤਾ ਹੈ ਕਿ ਮੇਰੇ ਕੋਲ ਇਕੱਲੇ ਸ਼ਹਿਰੀ ਵੋਟ ਉਹਦੇ ਕੋਲ ਪਿੰਡੂ ਵੋਟ ਹੈ ਅੰਦ ਤੇ ਜਾ ਕੇ ਇਹਨਾਂ ਨੇ ਦੇਖਿਆ ਕਿ ਅਕਾਲੀ ਦਲ ਦੀ ਮੋਟ ਮਾੜੀ ਮੋੜ ਰਹੀ ਹੈ ਇਹ ਅਕਾਲੀ ਦਲ ਨੂੰ ਸਪੋਰਟ ਕਰਨਗੇ ਜਾਂ ਅਕਾਲੀ ਦਲ ਜਿਹੜਾ ਉਹ ਭਾਜਪਨ ਨੂੰ ਸਪੋਰਟ